ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਉੱਜਲ ਸਿੰਘ ਜੀ ਦੇ ਪਰਿਵਾਰ ਵੱਲੋਂ ਉਹਨਾਂ ਦੀ ਯਾਦ ਵਿੱਚ ਹਰ ਸਾਲ ਸਮਾਜ ਸੇਵੀ ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ ਹੈ। ਇਸ ਸਾਲ ਵੀ ਉਹਨਾਂ ਦੀ ਯਾਦ ਦੇ ਵਿੱਚ ਪਰਿਵਾਰ ਵੱਲੋਂ ਇੱਕ ਮੈਗਾ ਚੈੱਕਅਪ ਕੈਂਪ ਉਲੀਕਿਆ ਗਿਆ ਹੈ, ਸਤਾਰਾਂ ਮਾਰਚ ਦਿਨ ਐਤਵਾਰ ਨੂੰ ਮੂਨਕ ਕਲਾਂ ਵਿਖੇ ਜੋ ਲਗਾਇਆ ਜਾਏਗਾ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸੀਐਮਸੀ ਕ੍ਰਿਸਚੀਅਨ ਮੈਡੀਕਲ ਕਾਲਜ ਲੁਧਿਆਣਾ ਤੋਂ ਡਾਕਟਰਾਂ ਦੀਆਂ ਮਾਹਿਰ ਟੀਮਾਂ ਪਹੁੰਚ ਰਹੀਆਂ ਹਨ। ਉਸ ਕੈਂਪ ਦੇ ਵਿੱਚ ਦਿਲ ਦੀਆਂ ਬਿਮਾਰੀਆਂ ਸੰਬੰਧੀ, ਹੱਡੀਆਂ, ਚਮੜੀ, ਨੱਕ, ਕੰਨ, ਗਲਾ ਅਤੇ ਦੰਦਾਂ ਦੇ ਡਾਕਟਰ ਮੌਜੂਦ ਹੋਣਗੇ, ਜੋ ਕਿ ਮਰੀਜ਼ਾਂ ਨੂੰ ਡਾਇਗਨੋਜ਼ ਕਰਨ ਉਪਰੰਤ ਫ੍ਰੀ ਦਵਾਈਆਂ ਦੇਣਗੇ। ਇਸ ਕੈਂਪ ਦੇ ਵਿੱਚ ਵਿਸ਼ੇਸ਼ ਸਹਿਯੋਗ ਹੈ ਜੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾਂ ਦਾ। ਸਵੇਰੇ ਨੌਂ ਵਜੇ ਸਟਾਰਟ ਹੋ ਕੇ ਪੰਜ ਵਜੇ ਤੱਕ ਸਮਾਪਤ ਕਰ ਦਿੱਤਾ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਉੱਜਲ ਸਿੰਘ ਜੀ ਜੀ ਦੀ ਯਾਦ ਵਿੱਚ ਜਿਹੜਾ ਮੈਗਾ ਕੈਂਪ ਲਗਾ ਰਹੇ ਆ, ਅਸੀਂ ਉਹਨਾਂ ਪਰਿਵਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਮੂਹ ਸਮਾਜ ਸਮਾਜ ਸੇਵਕ ਸੰਸਥਾ ਅਤੇ ਹੋਰ ਸੰਸਥਾ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਇਸ ਵਿੱਚ ਦਿਲ ਦੀਆਂ ਬਿਮਾਰੀਆਂ ਦਾ ਅਤੇ ਜੋ ਵੀ ਟੈਸਟ ਹੁੰਦੇ ਉਹ ਫ੍ਰੀ ਕੀਤੇ ਜਾਣਗੇ, ਚਮੜੀ ਦੇ ਰੋਗਾਂ ਦਾ ਅਤੇ ਮੈਡੀਕਲ ਕੈਂਪ ਲੱਗ ਰਿਹਾ। ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਅਸੀਂ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵੱਲੋਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਸਰਦਾਰ ਗੁਰਮਿੰਦਰ ਸਿੰਘ ਜੀ ਗੋਲਡੀ, ਜੋ ਦੇਖ ਰੇਖ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵੱਲੋਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਉੱਜਲ ਸਿੰਘ ਜੀ ਦੇ ਪਰਿਵਾਰ ਵੱਲੋਂ ਜੋ ਉਲੀਕੀਆਂ ਗਈਆਂ ਸੇਵਾਵਾਂ, ਉਹਨਾਂ ਨੂੰ ਚਾਲੂ ਰੱਖਦਿਆਂ ਹੋਇਆਂ ਇਹ ਹੁਣ ਜਿਹੜਾ ਮੂਨਕਾ ਮੂਨਕ ਕਲਾਂ ਵਿਖੇ ਕੈਂਪ ਲਗਾਇਆ ਜਾ ਰਿਹਾ ਹੈ, ਉਹਦੇ ਵਿੱਚ ਸਾਰੀਆਂ ਇਲਾਕੇ ਦੀਆਂ ਸੰਗਤਾਂ ਨੂੰ ਸੁਨੇਹਾ ਦਿੱਤਾ ਜਾਂਦਾ ਹੈ ਕਿ ਉਹ ਆ ਕੇ ਆਪਣੇ ਫ੍ਰੀ ਇਲਾਜ ਕਰਾਉਣ। ਦਿਲ ਦੀਆਂ ਬਿਮਾਰੀਆਂ, ਹੱਡੀਆਂ, ਚਮੜੀ, ਦੰਦਾਂ, ਕੰਨਾਂ, ਸਾਰਿਆਂ ਦੇ ਫ੍ਰੀ ਟੈਸਟ ਹੋਣਗੇ, ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ। ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅ, ਕੈਂਪ ਉਲੀਕਿਆ ਜਾ ਰਿਹਾ ਹੈ ਸਰਦਾਰ ਉੱਜਲ ਸਿੰਘ ਦੇ ਪਰਿਵਾਰ ਵੱਲੋਂ, ਉਹਦੇ 'ਚ ਮੈਂ ਸਾਰਿਆਂ ਨੂੰ, ਵਿਸ਼ੇਸ਼ ਕਰ ਜਿੰਨੇ ਬਜ਼ੁਰਗ ਹੈ ਜਿਹੜੇ ਆ ਸਮੱਸਿਆ ਨਾਲ, ਹਾਰਟ ਦੀਆਂ ਸਮੱਸਿਆਵਾਂ ਤਾਂ ਹੱਡੀਆਂ ਦੀਆਂ ਸਮੱਸਿਆ ਨਾਲ ਲਿੰਕ ਆ, ਉਹ ਜ਼ਰੂਰ ਆਉਣ ਤਾਂ ਕਿ ਉਹਨਾਂ ਦਾ ਡਾਇਗਨੋਸ ਹੋ ਸਕੇ ਔਰ ਫ੍ਰੀ ਆਪਰੇਸ਼ਨ, ਉਹਨਾਂ ਦਾ ਫ੍ਰੀ ਉਹਨਾਂ ਨੂੰ ਇਲਾਜ ਕਰਨ। Thank you.